ਨਹੀਂ ਲੱਭਣਾ ਤੈਨੂੰ ਮੈਂ।
ਕਿਉਂ ਭਾਈ ਆਪਣਾ ਗੋਲ ਜਿਮ ਦਾ ਲੱਗਾ।
ਲੈ ਦੱਸ ਮਾਮਾ, ਥਾਈਲੈਂਡ ਦਾ ਟੂਰ ਮੇਰਾ, ਕੈਨੇਡਾ ਦਾ ਵੀਜ਼ਾ ਮੇਰਾ ਲੱਗਾ, ਅਮਰੀਕਾ ਦਾ ਮੇਰਾ ਲੱਗਾ, ਮਲੇਸ਼ੀਆ ਕੱਲ ਜਾਣਾ ਮਲੇਸ਼ੀਆ।
ਮਲੇਸ਼ੀਆ ਕਿਵੇਂ ਗੱਲ?
ਕਿੱਥੇ ਲੱਗੂਗਾ ਯਾਰ?
ਸਹੀ ਹੈ, ਸਹੀ ਹੈ, ਮਿਲਦੇ ਕੱਲ ਨੂੰ।
ਆਈਡੀ ਤੇਰੀ ਨਹੀਂ ਹੈਗੀ, ਨੰਬਰ ਤੇਰਾ ਨਹੀਂ ਹੈਗਾ, ਕਿੱਥੇ ਲੱਗੂਗਾ ਮੈਨੂੰ? ਤਾਂ ਹੁਣ ਹੁਣ ਮਿਲੋ ਜਿਹਨੇ ਮਿਲਣਾ ਆ, ਫੋਟੋ ਫੋਟੋ ਕਰਾ ਲਓ, ਆਜੋ ਮਾੜਾ ਜਿਹਾ ਹੁਣ ਬਾਅਦ ਚ ਔਖਾ ਕੰਮ।
ਆਇਓ ਆਇਓ, ਫੋਟੋ ਆਇਓ ਆਇਓ।
ਇੱਥੇ ਆਇਆ ਹੁਣ ਹੁਣ ਉਹਨੂੰ ਪੁੱਛ ਲਾ, ਭਰਾ ਆ ਗਿਆ ਆਪਣੇ ਆਲੇ ਤਾਂ ਦੱਸ ਅਮਰੀਕਾ ਦਾ ਵੀਜ਼ਾ ਲੱਗਾ ਕਿ ਨਹੀਂ ਮੇਰਾ? ਮਲੇਸ਼ੀਆ ਦਾ ਲੱਗਾ, ਅਮਰੀਕਾ ਦਾ ਲੱਗਾ, ਬਾਅਦ ਚ ਨਹੀਂ ਲੱਭਣਾ। ਚਲੋ ਆਹ ਆਹ ਬੰਦੇ ਗਵਾਹ ਆ, ਆਹ ਬੰਦਾ ਗਵਾਹ, ਆਹ ਬੰਦਾ ਗਵਾਹ, ਸਾਰੇ ਬੰਦੇ ਗਵਾਹ ਆ। ਬਲੌਗ ਬਣਦਾ ਪਿਆ, ਇਹਨੂੰ ਮਰਜ਼ੀ ਮਹਾਰਾਜ ਪਿਤਾ ਜੀ। ਹਾਂ, ਬਲੌਗ ਆਪਣੇ ਭਰਾ ਆਪਾਂ ਨੂੰ ਮਿਲੇ ਆ, ਭਰਾ ਆਪਣੇ ਜੋਸ਼ੀ ਸਾਹਿਬ ਕਹਿੰਦੇ ਭੋਪਰ ਦੇ।
ਅੱਛਾ, ਵਧੀਆ ਵਧੀਆ, ਐ ਫਲੈਟ ਹੈ ਮਾਮਾ।
ਰਾਲੀ ਕਿੱਦਾਂ? ਤੂੰ ਨਹੀਂ ਬੁਲਾਉਂਦਾ ਹੁਣ? ਹਾਂ, ਸਤਿ ਸ਼੍ਰੀ ਅਕਾਲ ਭਾਈ।
ਉਹ ਕਿੰਨੇ ਫੋਟੋ ਉਹਨਾਂ ਨੇ।
ਓਏ ਭਾਈ ਬਣਦਾ ਪਿਆ ਬਲੌਗ। ਮਹਾਰਾਜ
ਭਾਈ ਬੜੇ ਮਿਲਦੇ ਇੱਕ ਤਾਂ ਇਹਨਾਂ ਨੇ ਭਾਈ।
ਪਰੇ ਓਏ ਪਰੇ ਭਾਈ, ਮਾੜਾ ਸਾਈਡ ਹੋ, ਸਾਈਡ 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 ਬੰਦ ਨਾ ਕਰੀ ਨਾ ਹੁਣ ਵੇਗਾ।
ਰੌਲਾ ਪਾ ਜਾਂਦਾ, ਕਲੱਚ ਦੀ ਤਾਰ ਟੁੱਟ ਗਈ ਆ।
ਕਲੱਚ ਦੀ ਤਾਰ ਟੁੱਟ ਗਈ ਭਾਈ, ਸਾਈਡ ਸਾਈਡ ਸਾਈਡ, ਕਲੱਚ ਦੀ ਤਾਰ ਟੁੱਟ ਗਈ ਆ। ਆਹ ਫ੍ਰੀ ਹੋ ਗਿਆ ਕੰਮ ਬਾਈ। ਇੱਕ ਮਿੰਟ, ਇੱਕ ਮਿੰਟ, ਕਲੱਚ ਦੀ ਤਾਰ ਟੁੱਟ ਗਈ, ਪਰੇ ਹੋ ਪਰੇ। ਫ੍ਰੀ ਕੋਸ਼ਿਸ਼ ਕਰਦਾ ਮੋਟਰਸਾਈਕਲ ਬਾਬਾ ਸੱਚੀ ਕੋਈ ਨਾ ਚੱਲੀ ਜਾਣਾ ਭਾਈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤਾਰ ਟੁੱਟ ਗਈ, ਕਲੱਚ ਦੀ ਤਾਰ ਟੁੱਟ ਗਈ ਯਾਰ। ਬਸ ਪਰੇ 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 ਪਰੇ, ਟੀ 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 ਅੱਧੀ ਚੱਲਣ ਦੇ ਹੁਣ ਤੂੰ ਕੰਮ। ਇੱਕ ਨਾ ਮਾੜਾ ਜਿਹਾ ਪਵਾ ਲਈਏ ਤਾਰ ਮੇਰੇ
ਖੇਡਦਾ
ਬਾਬਾ। ਕੋਈ ਮੋਰੇ ਜੇ ਕੋਈ ਆ ਜਾਣਾ, ਥੋੜਾ ਪੰਗਾ ਉਹ ਪੈਣਾ ਓਏ ਬਾਬਾ, ਬਾਅਦ ਵਿੱਚ ਮੋਟਰਸਾਈਕਲ ਵੱਜ ਜਾਣਾ, ਚੱਲਣਾ ਹੈ ਨਹੀਂ ਬਾਅਦ ਚੋਂ।
ਉਹ ਤਾਂ ਹੈਗਾ ਹੀ ਆ।
ਬਾਕੀ ਦੇ ਕਿੰਨੇ ਕਾਲੇ ਹੋ ਗਏ ਮੇਰੇ। ਮੈਨੂੰ ਥੋੜਾ ਜਿਹਾ ਦੁਕਾਨ ਲਾ ਦੇ ਫਟਾਫਟ ਪਵਾ ਲਈਏ।
ਹੱਥ ਕਾਲੇ ਕਰ ਲਏ ਆ ਮੁੰਡੇ ਨੇ।
ਆਹ ਮੋਟਰਸਾਈਕਲ ਦੇਖ ਕਿੱਦਾਂ ਘੁੰਮਿਆ ਹੁੰਦੇ ਹੋ, ਚੱਕਾ ਏਦਾਂ ਤਾਂ ਘੁੰਮਿਆ, ਖਿੱਚ ਕੇ ਲੈ ਜਾਣਾ ਸੌ ਤੱਕ।
ਹਾਂ, ਅੱਗੇ ਤਾਰ ਨਿਕਲ ਕੇ ਬਾਹਰ ਆ ਗਈ ਆ।
ਤਾਰ ਆ ਦਿੱਤਾ ਤਾਰ, ਟੈਨਸ਼ਨ ਫਰੀ, ਤੇ ਟੈਨਸ਼ਨ ਫਰੀ ਉਹ ਘੁੰਮਣ ਡਈ ਆ। ਇਹ ਤਾਰਾਂ ਬੜੀਆਂ ਟੁੱਟਣੀਆਂ ਕਲੱਚ ਦੀਆਂ ਇਹਨਾਂ ਦੇ। ਅੱਗੇ ਵੀ ਤਿੰਨ ਵਾਰੀ ਟੁੱਟ ਗਈ ਤਾਰ ਕਲੱਚ ਦੀ, ਅੱਜ ਚੌਥੀ ਵਾਰੀ ਪਵਾਉਣ ਲੱਗਾ ਮੈਂ ਕਲੱਚ ਦੀ ਤਾਰ।
ਕੀ ਪਤਾ। ਮਜਬੂਰੀ। ਓ ਮਾਈ ਗੋਡ, ਪਾਣੀ ਵੀ ਇੰਨਾ ਹੈ ਕਮੋਰੇ,
ਪਾਣੀ ਵੀ ਨਾ ਰੁਕ ਜਾਵੇ
ਬੂਟੇ ਗਿੱਲੇ ਹੋਣੇ ਆ, ਬੂਟੇ ਗਿੱਲੇ ਹੋਣੇ ਪਾਣੀ ਚ।
ਹੈ, ਸੌਰੀ ਲੱਗਦਾ। ਕੋਈ ਨਾ ਕੋਈ ਨਾ ਪਵਾ ਲੈਣੀ ਆਪਾਂ ਨੇ। ਚੱਲ ਚੱਲ ਚੱਲ, ਉਹ ਮੋੜ ਤੋਂ ਪੰਗਾ ਪੈਣਾ, ਵੇਖੀ ਜਾਈਂ।
ਕੜਵਾ ਹੋਇਆ ਪਿਆ ਆ।
ਉਹ ਫਾਟਕ ਲੱਗਾ ਓਏ। ਭਾਜੀ ਕਲੱਚ ਦੀ ਤਾਰ ਟੁੱਟ ਗਈ ਆ। ਠੀਕ ਆ ਜੀ, ਚੱਲ ਜਾਣਾ, ਚੱਲ ਜਾਣਾ, ਕੋਈ ਨਾ। ਉਹ ਅੱਗੇ ਰਸਤੇ ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ। ਅੱਧਾ ਘੰਟਾ ਇੱਧਰ ਪਵਾ ਲੈਂਦੇ ਆ।
ਆਹੋ, ਜਿੱਦਾਂ ਮਰਜ਼ੀ ਹੋਵਾ।
ਓਏ ਬਾਈ ਬਾਈ ਬਾਈ, ਦੇਖੀ ਦੇਖੀ ਦੇਖੀ
ਭਾਈ ਦੇਖੀ, ਕਲੱਚ ਦੀ ਤਾਰ ਹੈ ਨਹੀਂ ਮੁੰਡੇ ਦੀ।
ਯਾਰ, ਅਸੀਂ ਆ ਆਇਆ ਮੁੰਡੇ ਅੱਗੇ ਦੁਕਾਨ ਲੱਭ, ਦੁਕਾਨ ਮੋਟਰ ਵਾਲੀ।
ਮੋਟਰ ਵਾਲੀ ਦੁਕਾਨ
ਚੱਲ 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 ਚੱਲ।
ਦੇਖਦੇ ਆ ਦੁਕਾਨ।
ਪਰੇ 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 ਪਰੇ, ਇੱਧਰ ਦੁਕਾਨ ਹੈ ਮੋਟਰਸਾਈਕਲ ਵਾਲੀ, ਦੇਖੀ ਮਾੜੀ ਜਿਹੀ ਲਾਗੇ ਛਾਗੇ ਤੇ ਹੈਗੀ ਆ ਦੁਕਾਨ।
ਜਿਹੜੇ ਹੱਥ ਸੱਜੇ ਹੀ ਖੱਬੇ।
ਆ ਲੈ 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 ਆ ਲੈ। ਭਾਜੀ ਭਾਜੀ, ਇਹ ਤਾਰ ਪਈ ਕਲੱਚ ਦੀ, ਤਾਰ ਟੁੱਟ ਗਈ
ਲੋ ਜੀ, ਕਲੱਚ ਦੀ ਤਾਰ ਪਾਉਣ ਆਏ।
ਭਾਈ ਆਈ। ਲੋ ਜੀ, ਆਪਣੀ ਕਲੱਚ ਦੀ ਤਾਰ ਟੁੱਟ ਗਈ ਬਾਜ਼ਾਰ 'ਚ, ਹੁਣ ਪਵਾ ਲਈਏ।
ਇੱਧਰ
ਸ਼ੁਕਰ ਭਰਾਵਾ ਟਾਈਮ ਨਾਲ ਪਹੁੰਚ ਗਏ ਹੈ ਭਾਈ। ਆਈ ਯਾਰ ਮਾੜਾ ਜਿਹਾ ਧੰਨਵਾਦ ਬਾਰੇ ਯਾਰ, ਤਾਰ ਇਹਦੀ ਮਾੜੀ। ਭਾਈ ਕਿੰਨੇ ਦੀ ਹੈ ਤਾਰ ਯਾਰ? ਆਹ ਹੀ ਆ ਮੇਰੇ ਤੋਂ ਸੱਠ ਰੁਪਏ ਪੈ ਜੂ ਉਹਨੇ ਚ। ਭਾਈ ਕਿੰਨੇ ਦੀ ਤਾਰ ਆ ਕਲੱਚ ਦੀ? ਅੱਛਾ ਹੈਗੀ ਸੱਠ ਰੁਪਏ। ਮਹਾਰਾਜ ਪਿਤਾ ਜੀ, ਹਾਂ ਬਲੌਗ ਆਪਣੇ ਭਰਾ ਆਪਾਂ ਨੂੰ ਮਿਲੇ ਆ, ਭਰਾ ਆਪਣੇ ਜੋਸ਼ੀ ਸਾਹਿਬ ਕਹਿੰਦੇ ਭੋਗਰ ਦੇ।
ਅੱਛਾ, ਵਧੀਆ ਵਧੀਆ, ਐ ਫਲੈਗ ਹੈ ਬਾਬਾ, ਵੱਡੇ ਬੰਦੇ ਹੋ ਗਏ।
ਡਾਰਲਿੰਗ ਕਿੱਦਾਂ? ਤੂੰ ਨਹੀਂ ਬੁਲਾਉਂਦਾ ਹੁਣ? ਹਾਂ, ਵੱਡੇ ਬੰਦੇ ਹੋ ਗਏ, ਮਿਲਦੇ ਨਹੀਂ ਹੁਣ ਤਾਂ। ਇਹ ਇਹਦੇ ਦਰਸ਼ਨ ਹੀ ਬੜੇ ਮਹਿੰਗੇ ਹੋਏ ਆ।
ਬਾ ਹੁਣੀ ਭਾਈ ਦੇ ਸਾਈਨ ਸੁਣ ਕਰਾ ਲਾ ਭਾਈ, ਗਾਂ ਫੇਮਸ ਹੋਣ ਵਾਲਾ ਹੀ ਆ ਹੋਰ ਦਸ ਬਾਰਾਂ ਦਿਨਾਂ 'ਚ।
ਹਾਂ, ਬਾਅਦ ਚੋਂ ਨਹੀਂ ਲੱਭਣਾ ਤੈਨੂੰ ਮੈਂ।
ਕਿਉਂ ਇੱਦਾਂ ਬਾਅਦ ਚ ਭਾਈ ਆਪਣਾ ਗੋਲਡ ਜਿਮ ਪਾਉਣ ਲੱਗਾ।
ਲੈ ਦੱਸ ਮਾਮਾ, ਥਾਈਲੈਂਡ ਦਾ ਟੂਰ ਮੇਰਾ, ਕੈਨੇਡਾ ਦਾ ਵੀਜ਼ਾ ਮੇਰਾ ਲੱਗਾ, ਅਮਰੀਕਾ ਦਾ ਮੇਰਾ ਲੱਗਾ, ਮਲੇਸ਼ੀਆ ਕੱਲ ਜਾਣਾ ਮਲੇਸ਼ੀਆ।
ਆਹੋ, ਕਿਵੇਂ ਗੱਲ
ਕਿੱਥੇ ਲੱਗੂਗਾ ਯਾਰ?
ਸਹੀ ਹੈ, ਸਹੀ ਹੈ, ਮਿਲਦੇ ਕੱਲ ਨੂੰ।
ਆਈਡੀ ਤੇਰੀ ਨਹੀਂ ਹੈਗੀ, ਨੰਬਰ ਤੇਰਾ ਨਹੀਂ ਹੈਗਾ, ਕਿੱਥੇ ਲੱਗੂਗਾ ਮੈਨੂੰ? ਤਾਂ ਹੁਣ ਹੁਣ ਮਿਲੋ ਜਿਹਨੇ ਮਿਲਣਾ ਆ, ਫੋਟੋ ਫੋਟੋ ਕਰਾ ਲਓ। ਆ ਜਾਓ ਮਾੜਾ ਜਿਹਾ ਹੁਣ, ਬਾਅਦ ਚ ਔਖਾ ਕੰਮ।
ਆਇਓ ਆਇਓ, ਫੋਟੋ ਕਰਾਓ।
ਅਸੀਂ ਆਇਆ ਹੁਣ ਹੁਣ ਉਹਨੂੰ ਪੁੱਛ ਲਾ, ਭਰਾ ਆ ਗਿਆ ਆਪਣੇ ਆਹ ਤਾਂ ਦੱਸ ਕੈਨੇਡਾ ਦਾ ਵੀਜ਼ਾ ਲੱਗਾ ਕਿ ਨਹੀਂ ਮੇਰਾ?
ਆਇਓ ਆਇਓ।
ਮਲੇਸ਼ੀਆ ਦਾ ਲੱਗਾ, ਅਮਰੀਕਾ ਦਾ ਲੱਗਾ, ਬਾਅਦ ਚ ਨਹੀਂ ਲੱਗਣਾ। ਚੱਲ ਆਹ ਗੱਲ ਆ, ਆਹ ਬੰਦੇ ਗਵਾਹ ਆ, ਆਹ ਬੰਦਾ ਗਵਾਹ, ਆਹ ਬੰਦਾ ਗਵਾਹ, ਸਾਰੇ ਬੰਦੇ ਗਵਾਹ ਆ। ਬਲੌਗ ਬਣਦਾ ਪਿਆ, ਇਹਨੂੰ ਮਾਰ
ਲੱਗ ਗਿਆ ਮੈਨੂੰ ਪਤਾ ਨਹੀਂ ਲੱਗ ਗਿਆ। ਸਹੀ ਹੈ ਜਨਾਬ ਤੁਹਾਡਾ
ਇਹਨੂੰ ਅਸੀਂ ਕਹਿਣ ਦੇ ਆ, ਕਹਿੰਦਾ ਮੈਂ ਚੱਲ ਜਾਣਾ, ਮੇਰੇ ਨਾਲ ਜਿਹੜੀ ਫੋਟੋ ਕਰਾਉਣੀ ਹੁਣੀ ਕਰਾ ਲਾ। ਭਾਵੇਂ ਮੇਰੇ ਤੋਂ ਸੱਠ ਰੁਪਏ ਬੜੇ ਔਖੇ ਨਿਕਲੇ ਕਲੱਚ ਦੀ ਤਾਰ ਪਾਉਣ ਨੂੰ, ਪਰ ਵੀਜ਼ਾ ਮੇਰਾ ਲੱਗ ਗਿਆ, ਤਾਂ ਕਰਕੇ ਇੱਕ ਤੰਗੀ ਆ ਗਈ ਆ। ਇੱਕ ਗੱਲ ਦੱਸ, ਤੇਰੀ ਸਵੇਰੇ ਸਨੈਪਚੈਟ ਤੇ ਕਮੈਂਟ ਕੀਤਾ ਕਿ ਨਹੀਂ ਵੀਡੀਓ ਤੇ? ਭਾਲੇ ਭਾਈ ਨੇ ਕੀਤਾ ਹੀ ਨਾ। ਤੇ ਤੈਨੂੰ ਮੈਂ ਕਹਿ ਤਾ, ਮੈਨੂੰ ਸਾਰਾ ਕੁਝ ਪਤਾ ਹੁੰਦਾ ਕੋਈ।
ਤੁਹਾਨੂੰ ਨਹੀਂ ਪਤਾ। ਓ ਮਾਈ ਗੋਡ, ਏਦਾਂ ਬੰਦਾ ਮੁੰਡਾ ਪੂਰਾ
ਹਾਂਜੀ,
ਟਰੈਕੀ ਮਗਰ ਲੱਗਿਆ ਹੁੰਦਾ।
ਬਲੌਗ ਜਾਂਦਾ ਮੈਂ ਗਾਲ ਕਰਦਾ।
ਨਹੀਂ ਨਹੀਂ, ਉਹ ਵੀ ਰਹਿਣਾ ਜਾਣਾ, ਤੈਨੂੰ ਪਤਾ ਮੇਰੇ ਬਲੌਗ ਬੰਦ ਕਰਾਉਣੇ ਆ।
ਇੱਧਰ ਕਲੱਚ ਦੀ ਆ ਤਾਰ ਪੈਣ ਡਈ ਆ, ਭਾਈ ਹੁਣੀ ਪਾਉਂਦੇ ਆ।
ਇਹ ਵੀ
ਆਂਦੀ ਆਂਦੀ ਇਧਰੋਂ ਵੀ ਤਾਰ ਜੀ।
ਇਹ
ਉਹ ਤੇ ਬੇਇੱਜ਼ਤੀ ਹੋਣੀ।
ਲਿਆਂਦਾ ਖਿੱਚ ਕੇ ਮੋਟਰ ਉਹ ਬੰਦੀ ਬਣਾਉਂਦਾ ਤੇ
ਲੋ ਜੀ, ਹੋਰ ਠੀਕ ਠਾਕ ਡਾਰਲਿੰਗ?
ਇਹ ਹੋਣੀ ਚਾਹੀਦੀ।
ਦੂੰ ਤਾਂ ਨਹੀਂ ਜੰਮਣ ਚੱਲ ਮਿਲਦੇ ਆ ਫਿਰ
ਮੈਂ ਆਨਾ ਹੁਣ, ਮੈਂ ਰਾਤੀ ਆਨਾ ਹੁਣ।
ਰਾਤੀ ਰਾਤੀ ਉਹਨੂੰ ਸਵੇਰੇ ਆ ਕਰ ਮਾਮਾ ਭਾਈ ਨੂੰ।
ਉਹ ਤੇ ਅੰਕਲ ਨੇ ਮੈਸੇਜ ਕੀਤਾ ਇਹਨੂੰ, ਓ ਮਾਈ ਗੋਡ।
ਨਹੀਂ ਨਹੀਂ, ਉਹ ਮੈਂ ਕੋਲ ਲਿਖਿਆ ਐਂਡ ਲਿਖਿਆ ਸੀ, ਐਂਡ ਲਿਖਿਆ। ਓਕੇ ਓਕੇ ਜਾਨ, ਓਕੇ
ਓਕੇ, ਮਿਲਦੇ ਆ
ਓਕੇ ਮੇਰਾ ਭਰਾ, ਓਕੇ ਲਵ you. Okay, ਉਹ ਆਪਣੇ ਭਰਾ ਨੂੰ ਬੋਲਣਾ ਕੀ ਆ, ਤਾਰ ਪੈ ਜਾਵੇ ਕਲੱਚ ਦੀ, ਆਪਾਂ ਫੇਰ ਦੁਬਾਰਾ ਉੱਪਰ ਜਾਣਾ।
ਹਾਂਜੀ, ਕੁਝ ਬੋਲਣਾ ਚਾਹੋਗੇ ਤੁਸੀਂ? ਸੱਠ ਰੁਪਏ ਨਿਕਲੇ, ਉਹ ਵੀ ਜੇਬੀ ਚ।
ਸਟੈਪ ਬਾਈ ਸਟੈਪ ਚੱਲੀ ਜਾਣਾ ਆਪਾਂ। ਬਾਰਾਂ ਤੇ ਪੱਟੀ ਚਾਲੀ ਰੁਪਏ ਵੀਹ ਰੁਪਏ ਵੀਜ਼ਾ ਫਰੀ ਲੈਣਾ, ਸੱਠ ਸੱਠ ਰੁਪਏ
ਚਾਲੀ ਰੁਪਏ ਕੱਢੀ, ਸੱਠ ਰੁਪਏ ਕੱਢ ਲਾ, ਤੀਹ ਮੇਰੇ ਤੋਂ ਹੈਗੇ ਆ।
ਠੀਕ ਹੈ, ਕਿ ਬਾਹਰ ਠੀਕ ਆ ਗੱਲ ਬਣ ਗਈ ਹੈ।
ਆ ਮਾਮਾ ਪੰਜਾਹ ਫੜ ਲਾ ਫਿਰ, ਪੰਜਾਹ ਫੜ ਲਾ।
ਬਸ ਦੇ ਦੇ ਲਿਆ ਪੰਜਾਹ ਤੈਨੂੰ ਖੁੱਲੇ ਦਿੰਦੇ
ਲਓ ਜੀ, ਆ ਲਓ ਭਾਈ।
ਭਾਈ। ਆ
ਸਾਡੇ ਇੱਧਰ ਤਾਰ ਹੀ ਬੜੀ ਸਸਤੀ ਪਾਉਂਦੇ, ਸਾਡੇ ਤਾਂ ਇੱਕ ਸੌ ਵੀਹ ਰੁਪਏ ਤੋਂ ਘੱਟ ਨਹੀਂ ਪਾਉਂਦੇ।
ਭਾਈ, ਕਿੱਦਾਂ?
ਸਾਡੇ ਤਾਂ ਇੱਕ ਸੌ ਵੀਹ ਰੁਪਏ ਦੇ ਘੱਟ ਹੀ ਨਹੀਂ ਪਾਉਂਦੇ।
ਮਹਾਰਾਜ ਮਹਾਰਾਜ, ਸਤਿ ਸ਼੍ਰੀ ਅਕਾਲ ਭਾਈ।
ਉਹ ਵੇਲੇ ਮੋਨਾ ਮੈਂ ਮੈਂ
ਔਰ ਭਾਈ ਬਣਦਾ ਪਿਆ ਬਲੌਗ।
ਯਾਰ ਮਾਰੀ ਭਰਾਵਾ।
ਭਾਈ ਕਿੱਧਰ ਆਏ? ਮੈਂ ਤੁਹਾਨੂੰ ਕੱਲ੍ਹ ਸ਼ਾਮੀ ਵੀ ਦੇਖਿਆ।
ਭਾਈ ਉਹਨੇ ਪੂਰੇ ਜਗ੍ਹਾ ਜਗ੍ਹਾ ਤੇ ਲੱਗੇ ਆ।
ਉਹ ਨਹੀਂ ਉਹ ਉਹ ਹਾਂ, ਨਾ ਨਾ, ਮੈਂ ਪ੍ਰੋਟੀਨ ਆ ਤੇ ਆਪਣੇ ਇੱਕ ਦੋ ਟੈਬਲੇਟ ਵਿੱਚ ਪਾਣੀ ਪਾਣੀ ਦਾ ਇੰਨਾ ਕੰਮ ਕਰੂੰ ਤੇ ਪ੍ਰੋਟੀਨ
ਹਾਂਜੀ ਭਾਜੀ, ਬੰਦ ਕਰ ਨੂੰ ਕੀ ਕਿੱਦਾਂ ਕਰਨੀ ਹੈ?
ਅੰਦਰ ਦੇ ਕੰਮ ਕੋਈ ਚੱਕਰ ਨਹੀਂ, ਸਾਰੇ ਜਣੇ ਦੇਖ ਰਹੇ ਆ ਬਲੌਗ ਆਪਣਾ।
ਹਾਂ, ਲਾਈਵ ਦਿਖਾ ਦਈਏ।
ਭਾਈ ਹੁਣ ਤਾਂ ਟੁੱਟ ਗਈ ਆ, ਦੋ ਤਿੰਨ ਵਾਰੀ ਟੁੱਟ ਗਈ ਤਾਰ ਇਹ ਕਦੇ ਹੈ ਸਾਰੀ ਪਾ ਲਵਾਂ ਪੂਰੀ ਯਾਰ, ਉਹੀ ਪਾ ਦੇਣੀ ਇਹ। ਚੱਲ ਕੋਈ ਨਾ,
ਚੱਲ ਟਾਈਮ ਪਾਸ ਕਰ ਲਈਏ, ਫਿਰ ਕੱਲ ਨੂੰ ਪਵਾ ਲਾਂਗੇ।
ਕੱਲ ਨੂੰ ਏਦਾਂ ਕਰਦੇ ਆ, ਕੱਲ ਨੂੰ ਮੋਟਰਸਾਈਕਲ ਦਾ ਕੰਮ ਕਰਾਉਂਦੇ ਆ। ਮਹਾਰਾਜ ਭਾਜੀ ਕਿੱਦਾਂ ਜੀ?
ਸਾਲੀ ਮੈਂ
ਭਾਈ ਬੜੇ ਮਿਲਦੇ ਇੱਕ ਤਾਂ ਉਹਨਾਂ ਨੂੰ ਭਾਈ ਨੂੰ, ਭਾਈ ਦੇ ਫੈਨ ਫੋਲੋਅਰ ਬਹੁਤ ਆ।
ਪਤਾ ਨਹੀਂ ਕੀ ਹੋ ਗਿਆ ਦਾ ਬਾਬਾ ਨੇ ਆ ਪੀ ਮਰ ਗਿਆ।
ਉਹ ਹੁੰਦਾ ਨਹੀਂ ਤਾਂ ਟੁੱਟ ਗਈ ਮੋਟਰਸਾਈਕਲ ਦੀ ਕਲੱਚ ਦੀ, ਉਹ ਪਾਉਂਦੇ ਮੁੰਡੇ ਮਿਲ ਗਏ ਫਿਰ ਰਾਹ 'ਚ, ਚੱਕਰ ਮਿਲ ਗਏ। ਕੰਮ ਮੈਂ ਕਿਹਾ ਕਿਵੇਂ ਨਹੀਂ ਹੁੰਦਾ ਉਹ ਨਹੀਂ ਹਾਂ, ਦੋ ਇੱਕ ਮਿੰਟ ਖੋਲੋ ਹੋ ਗਏ ਕੋਈ ਖੜੀ ਨਹੀਂ। ਤੂੰ ਕਹਿੰਦਾ ਚਲੋ ਸਹੀ ਹੈ। ਹੋਰ ਖਾਈਏ ਪਲਾਈਏ ਕੋਈ ਬਾਤ ਨਹੀਂ ਤੇਰਾ ਕਿੱਥੇ ਜਾਣਾ ਬਸ ਮੇਰਾ ਭਰਾ ਬਾਹਰ ਪਵਾ
ਇੱਥੇ ਉਹਨਾਂ ਦੇ ਕੰਮ ਆਹ ਆ ਇੱਧਰ ਆਦੀ ਆਉਂਦਾ
ਆਪੀ ਉਹਨਾਂ ਨੇ ਲਾ ਸਹੀ ਆ।
ਉਹ ਠੀਕ ਆ।
ਵਧੀਆ ਜੀ, ਵਧੀਆ। ਚਲੋ ਮਿਲਦੇ ਆ। ਓਕੇ।
ਭਾਈ ਹੁਣੀ ਜਿਮ ਲਾ ਕੇ ਆਏ ਸੀਗੇ, ਜਿਮ ਚ ਆਉਂਦੇ ਆਉਂਦੇ ਬਾਜ਼ਾਰ ਤੇ ਤਾਰ ਟੁੱਟ ਗਈ।
ਰਾਤ ਯਾਰ ਆਪ ਕੰਮ ਹੋ ਗਿਆ ਫਤਿਹ। ਚੱਲ ਫਿਰ ਵੀ ਆਪਾਂ ਆ ਗਏ ਆ ਨਾ, ਫਿਰ ਵੀ ਪਹੁੰਚੇ।
ਹਾਂ, ਇਹ ਵੀ ਲੈ ਆਂਦਾ ਰੌਲਾ ਰੱਪਾ ਪਾ ਪੂ ਕੇ।
ਧੰਨਵਾਦ ਵੀਰ ਤੇਰਾ ਬਹੁਤ ਬਹੁਤ।
ਚਲੀਏ ਭਾਈ। ਲੋ ਜੀ, ਤਾਰ ਪਵਾ ਲਈ ਆ ਹੁਣ। ਹੁਣ ਗਾਂਹ ਵਾਲਾ ਗਾਂਹ ਵਾਲਾ ਟੂਰ ਕੱਢੀਏ।
ਆ ਬਹਿ ਜਾਓਗੇ ਹੁਣ। ਲਓ ਜੀ,
ਲੋ ਜੀ, ਤੁਰ ਪਏ ਆ ਹੁਣ।
ਮੋੜੀਏ ਹੁਣ ਮੋਟਰਸਾਈਕਲ ਫੇਰ ਇੱਧਰ ਨੂੰ।
ਇਹ ਹੁਣ ਵਾਪਸੀ ਪਾ ਲਿਆ ਹੁਣ।
ਓਕੇ ਜਾਣ।
ਹੋਰ ਭਾਈ ਕੁਝ ਬੋਲਣਾ ਚਾਹੋਗੇ?
ਹੁਣ ਆਪਾਂ ਪੀਣਾ ਜੂਸ,
ਲੋ ਜੀ, ਜੂਸ ਪੀਣ ਲੱਗੇ ਆ ਹੁਣ।
ਕੱਟਣਾ ਜਲੂਸ,
ਕਿਹੜਾ ਜੂਸ ਪੀਣਾ?
ਉਹਨਾਂ ਨਿਕਲੇ ਜਲੂਸ, ਇਹਦਾ ਲੈਣਾ ਜੂਸ।
ਉਹਨਾਂ ਨਿਕਲੇ ਜਲੂਸ। ਜੇ ਪੀ ਰਿਹਾ ਜੂਸ ਫੇਰ ਨਿਕਲੇ ਜਲੂਸ।
ਚੱਲ ਵੀ ਉਹਨੂੰ ਕਰ ਲਾ
ਕਰਨਾ।
ਕਰ ਲਾ। ਲੋ ਜੀ, ਕਲੱਚ ਦੀ ਤਾਰ ਟੁੱਟ ਗਈ ਸੀ, ਉਸ ਤੋਂ ਬਾਅਦ ਆਪਾਂ ਕਲੱਚ ਦੀ ਤਾਰ ਸਹੀ ਕਰਾ ਕਰੂਗੇ।
ਮੈਂ ਉਹਨਾਂ ਨੂੰ ਤੋਰਨ ਲੱਗਾ ਸੀਗਾ, ਨਾਲ ਬਿਠਾ ਕੇ ਮੈਂ ਕਿਹਾ ਚੱਲ ਚੱਲੀਏ, ਚਾਚੇ ਹੁਣੀ
ਇੱਧਰ ਆਏ ਆ ਜੂਸ ਪੀਣ, ਜੂਸ ਜਾਸ ਪੀ ਕੇ ਜਾਵਾਂਗੇ ਘਰ ਨੂੰ। ਹਾਂਜੀ ਉਸਤਾਦ ਜੀ।
ਲੋ ਜੀ,
ਹਾਂਜੀ, ਲੋ ਜੀ, ਕਲੱਚ ਦੀ ਤਾਰ ਟੁੱਟ ਗਈ ਸੀ, ਕਲੱਚ ਦੀ ਤਾਰ ਪਵਾ ਕੇ ਆਪਾਂ ਪੀਣ ਲੱਗੇ ਆ ਬਨਾਨਾ ਸ਼ੇਕ। ਇਹਦੇ ਕੋਲ ਬਨਾਨਾ ਸ਼ੇਕ ਪੀਦਾ ਆ, ਭਰਾ ਆਪਣਾ ਬਹੁਤ ਵਧੀਆ ਬਣਾਉਂਦਾ ਆ। ਜਿੰਨੇ ਵੀ ਭੋਪਰ ਦੇ ਸਾਰੇ ਜਾਣੇ ਆਇਆ ਕਰੋ ਬਨਾਨਾ ਸ਼ੇਕ ਪੀਣ ਇੱਥੋਂ। ਆਪਣਾ ਬਨਾਨਾ ਸ਼ੇਕ ਇੱਥੋਂ ਹੀ ਚੱਲਦਾ ਜਿੰਨਾ ਵੀ ਚੱਲਦਾ। ਤੇ
ਡਾਈਟ ਦਾ ਸਮਾਨ ਇੱਥੋਂ ਹੀ ਹੁੰਦਾ ਆ।
ਯੈਸ ਬੌਸ, ਡੋਲਾ ਡੋਲਾ ਇੱਥੇ ਕਾਇਮ ਕੀਤਾ ਪੀ ਪੀ ਕੇ ਬਨਾਨਾ ਸ਼ੇਕ। ਤੇ ਕਲੱਚ ਦੀ ਤਾਰ ਚਲੋ ਪਵਾ ਲਈ, ਬੇਇੱਜ਼ਤੀ ਹੋਣ ਤੋਂ ਹੋ ਗਿਆ ਬਚਾ। ਬੇਇੱਜ਼ਤੀ ਬਾਜਾਂ ਮਾਰ ਮਾਰ ਕੇ ਪਿੱਛੇ ਕੀਤਾ ਆਂਟੀਆਂ ਨੂੰ। ਤੇ ਹੁਣ ਬਨਾਨਾ ਸ਼ੇਕ ਪੀ ਪੂ ਕੇ ਘਰੇ ਜਾਂਦੇ ਆ, ਨਹਾ ਧੋ ਕੇ ਖਾ ਪੀ ਕੇ ਕੁਛ ਤੁਹਾਡੇ ਨਾਲ ਗੱਲਬਾਤ ਕਰਦੇ ਆ। ਵਲੋਗ ਨੂੰ ਅੱਧੀ ਪਿਆਰ ਦਿੰਦੇ ਰਿਹਾ ਕਰੋ, ਸਪੋਰਟ ਕਰਦੇ ਰਿਹਾ ਕਰੋ। Love you all. ਲੋ ਜੀ, ਬਾਕੀ ਜੋ ਵੀ ਸਿਸਟਮ ਸੀ ਸਾਡਾ ਸਾਰਾ ਹੋ ਗਿਆ। ਜਿਮ ਦਾ ਸਾਡੀ ਟ੍ਰੈਡਮਿਲ ਸੀਗੀ ਖਰਾਬ, ਉਹ ਵੀ ਠੀਕ ਹੋ ਗਈ ਆ। ਟ੍ਰੈਡਮਿਲ ਦੀ ਮੋਟਰ ਖਰਾਬ ਸੀ, ਭਾਜੀ ਲੈ ਚੱਲੇ ਆ। ਤੇ ਹੁਣ ਆਪਾਂ ਜਿਮ 'ਚ ਹੋ ਗਏ ਆ ਵਿਹਲੇ ਤੇ ਇੱਕ ਵੱਜ ਗਿਆ। ਇੱਕ ਵਜੇ ਆਪਾਂ ਵਿਹਲੇ ਹੋਏ ਤੇ ਜਿਮ 'ਚੋਂ ਮੰਨੂ ਭਰਾ ਆਪਣਾ ਬੈਠਾ ਆ। ਮੰਨੂ ਚੱਲ ਚੱਲੀਏ ਆਪਾਂ ਘਰੇ ਓਏ, ਚੱਲ ਆ ਜਾ। ਤੇ ਆਂਟੀ ਹੁਣੀ ਸਾਡੇ ਲੱਗੇ ਆ ਕੰਮ ਕਰਨ। ਉਹ ਯੂਸਫ ਭਾਜੀ, ਹੈਲੋ ਕਰੋ ਭਾਈ, ਹੈਲੋ ਹੈਲੋ ਕਰੋ ਭਾਈ। ਤੇ ਮਾਤਾ ਦਾ ਮਾਲ। ਤੇ ਇੱਧਰ ਆਪਣੇ ਭਾਜੀ ਉਹਨਾਂ ਨੇ ਟ੍ਰੈਡਮਿਲ ਸਹੀ ਕਰਤੀ ਆ ਤੇ ਉਹ ਵਾਲੀ ਟ੍ਰੈਡਮਿਲ ਜਿਹੜੀ ਸਾਡੀ ਖਰਾਬ ਹੋ ਗਈ ਆ, ਬਾਕੀ ਸਾਰਾ ਕੁਝ ਓਕੇ ਆ। ਹਾਂਜੀ ਆਂਟੀ ਜੀ। ਤੇ ਬਾਕੀ ਤੁਸੀਂ ਸਾਡੀ ਜਿੰਮ ਦੇਖ ਸਕਦੇ ਆ। ਇਹ ਮਸਲ ਗੈਰੇਜ ਜਿੰਮ ਹੈ ਜੀ ਭੋਪਰ ਦੀ, ਨੰਬਰ ਵਨ ਜਿੰਮ ਆ। ਸੋਲਾਂ ਸੌ ਰੁਪਈਆ ਫੀਸ ਆ ਇੱਥੇ। ਕਿਸੇ ਨੇ ਭੋਪਰ ਦੇ ਜਿੰਨੇ ਵੀ ਆਪਣੇ ਬਲੋਗ ਦੇਖਦੇ ਆ, ਕਿਸੇ ਨੇ ਵੀ ਜਿੰਮ 'ਚ ਆਉਣਾ ਹੋਵੇ ਆ ਸਕਦਾ ਆ। ਆਪਾਂ ਬੈਠੇ ਆ, ਠੀਕ ਹੈ ਜੀ। ਭਾਈ ਮਸ਼ੀਨਾਂ ਸਹੀ ਕਰਨ ਆਏ ਸੀ, ਮਸ਼ੀਨਾਂ ਭਾਈ ਨੇ ਕਰਤੀਆਂ ਸਹੀ, ਠੀਕ ਹੈ ਜੀ। ਤੇ ਕਿੱਦਾਂ ਭਾਈ, ਟ੍ਰੈਡਮਿਲ ਚਲਾ ਕੇ ਦੇਖੀਏ? ਭਾਜੀ ਮੈਨੂੰ ਕਹਿੰਦੇ ਟ੍ਰੈਡਮਿਲ ਚਲਾ ਕੇ ਦੇਖ ਲਾ। ਆਹ ਵਾਲੀ ਭਾਈ ਪਾਲੀ ਦੇਖ ਲਈ ਭਾਜੀ ਮੈਂ, ਉਹ ਹੋ ਗਈ, ਹੋ ਗਈ ਇਨਕਲਾਈਨ। ਵੀਡੀਓ ਬਣਾਉਣੀ ਆ ਮੇਰੀ ਵੀਡੀਓ ਭਾਈ ਉੱਦੇ ਬੜਾ ਫੇਮਸ ਮੈਂ। ਉਹ ਤੇਰਾ ਪੰਜ ਸੌ ਪਚਵੰਜਾ ਆ ਗਿਆ। ਲੋ ਜੀ, ਟ੍ਰੈਡਮਿਲ ਚਲਾਤੀ ਆ ਤੇ ਇਹਨੂੰ ਹੁਣ ਕਰੀਏ ਇਨਕਲਾਈਨ। ਚੱਲਦੀ ਆ ਭਾਜੀ ਬੜੀ ਵਧੀਆ, ਓਕੇ ਆ। ਲੋ ਜੀ, ਲੋ ਜੀ, ਟ੍ਰੈਡਮਿਲ ਚੱਲ ਗਈ, ਆ ਵੀ ਚੱਲ ਗਈ, ਆ ਵੀ ਚੱਲ ਗਈ, ਉਹ ਵੀ ਚੱਲ ਗਈ ਤੇ ਓਕੇ ਆ ਕੰਮ। Thank you ਭਾਜੀ ਸੋ ਮੱਚ ਤੁਹਾਡਾ ਇੰਨਾ ਸਾਨੂੰ ਟ੍ਰੈਡਮਿਲ ਸਹੀ ਕਰਨ ਨੂੰ ਆਏ ਤੁਸੀਂ ਸਾਡੇ ਕੋਲ ਇੰਨੀ ਦੂਰੋਂ। ਕਿੱਥੇ ਕਰਾਂ ਸਾਈਨ? ਇੱਥੇ ਭਾਈ ਮਾਰੋ ਭਾਈ, ਫੜੀ ਯਾਰ ਮਾੜਾ ਜਿਹਾ ਕਾਪੀ ਨੂੰ। ਇੱਥੇ ਇੱਥੇ ਮੋਬਾਈਲ ਨੰਬਰ ਲਿਖ ਦੇਵਾਂ।
ਲਓ ਜੀ, ਅਸੀਂ ਆ ਗਏ ਜਿਮ ਤੋਂ ਘਰੇ ਹੁਣ।
ਜਿੰਮ ਤੋਂ ਆ ਗਏ ਘਰੇ ਤੇ ਆਪਾਂ ਰੋਟੀ ਖਾ ਲਈਏ। ਇੱਧਰ ਆਪਣਾ ਪਨੀਰ, ਇੱਧਰ ਲੱਸੀ ਦਾ ਜੱਗ, ਇੱਕ ਜੱਗ ਲੱਸੀ ਦਾ ਇਕੱਲਾ ਹੀ ਪੀ ਜਾਂਦਾ ਮੈਂ। ਗੱਪ ਜ਼ਿਆਦਾ ਨਹੀਂ ਮਾਰ, ਚੱਲ ਕੋਈ ਨੀ, ਪਤਾ ਹੀ ਸਾਰਿਆਂ ਨੂੰ।
ਯਾ
ਜਿਹੜੀ ਚੀਜ਼ ਨਹੀਂ ਖਾਣੀ ਉਹਦਾ ਨਾਮ ਲਿਆ ਭਿੰਡੀਆਂ।
ਪਨੀਰ ਭਿੰਡੀਆਂ ਮੈਂ ਖਾਂਦਾ ਨਹੀਂ ਹੁਣ,
ਭਿੰਡੀਆਂ, ਪਨੀਰ ਤੇ ਭਿੰਡੀਆਂ ਚੱਲਣ ਦੀਆਂ ਅੱਜ ਵੀ।
ਆਹ ਪਈਆਂ ਭਿੰਡੀਆਂ ਮੈਂ ਖਾਂਦਾ ਨਹੀਂ, ਇਹ ਮੈਨੂੰ ਪਸੰਦ ਨਹੀਂ ਹੁਣ।
ਉਹਨੂੰ ਕੋਈ ਕੋਈ ਸਬਜ਼ੀ ਪਸੰਦ।
ਉਹ ਮੁੰਡੇ ਦੁਖਦੇ ਆ।
ਨਾ ਇਦਾਂ ਨਾ ਕਰ।
ਹੂੰ ਮੰਨੂ ਨੇ ਦੀਵਾਲੀ ਹੋਈ ਮਧੂੜੀ ਓਏ ਉਹ ਕਰਦੀ ਤੂੰ ਤਾਂ ਮੈਂ ਕੂਲਰ ਤੋੜ ਦੇਣਾ।
ਕੂਲਰ ਤੋਂ ਮਾਰਦੀ ਸੀ, ਧੋ ਲਈ ਗਈ, ਖਾਤਾ ਹੀ ਨਹੀਂ ਗਈ ਆ ਦੇ।
ਲੋ ਜੀ ਲੱਸੀ ਪੀ ਲਓ, ਜਿਹਨੇ ਜਿਹਨੇ ਲੱਸੀ ਪੀਣੀ ਲੱਸੀ ਪੀ ਸਕਦਾ, ਜਿਹਨੇ ਚਾਹ ਪੀਣੀ ਚਾਹ ਪੀ ਸਕਦਾ।
ਤੀਹ ਰੁਪਏ ਦਾ ਪੈਕਟ ਆ ਲੱਸੀ ਦਾ, ਲੱਛੀ ਪੀ ਲਓ ਇੰਨੀ।
ਓਏ
ਇੰਨੇ ਜਣੇ ਦਾ ਖਰਚਾ ਕਿੱਥੋਂ ਚੱਕਣਾ ਆ?
ਹਾਂਜੀ, ਲੋ ਜੀ, ਇੱਦਾਂ ਆਪਾਂ ਕਰਦੇ ਆ ਬਲੌਗ the and. ਜੇ ਬਲੌਗ ਵਧੀਆ ਲੱਗਾ, ਸਾਰਿਆਂ ਨੇ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਦਾਂ ਹੀ ਤੁਹਾਡੇ ਨਾਲ ਆਪਾਂ ਵਧੀਆ ਤੋਂ ਵਧੀਆ ਬਲੌਗ ਲੈ ਕੇ ਆਈ ਜਾਣੇ ਆ, ਇੱਦਾਂ ਹੀ ਫਨ ਸ਼ਨ ਕਰਦੇ ਰਹਿਣਾ ਆ। ਤੇ ਥੋੜੇ ਦਿਨਾਂ ਤੱਕ ਟੂਰ ਕੱਢਣ ਲੱਗੇ ਆ ਬਾਹਰਲਾ ਤੇ ਘੁੰਮਣ ਫਿਰਨ ਜਾਣਾ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾਓ ਤੇ ਨਵੇਂ ਨਵੇਂ ਬਲੌਗ ਦੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਜਾ ਕਰਨੀ ਆ। ਬਾਕੀ ਲਵ you ਜਿਹੜੇ ਇੰਨਾ ਪਿਆਰ ਕਰਦੇ ਆ ਤੁਸੀਂ, ਇੰਨੀ ਸਪੋਰਟ ਕਰਦੇ ਆ। Thank you ਸਭ ਦਾ, ਦਿਲੋਂ ਲਵ you ਆ। Bye bye.